4 ਮਹੀਨੇ 10 ਦਿਨਾਂ ਦੀ ਗੱਭਣ ਆ।
ਠੀਕ ਹੈ ਬਾਈ।
ਚੈੱਕ ਪਾਸ ਆ।
ਜੀ ਬਾਈ।
10 ਕਿਲੋ ਦੁੱਧ ਕੰਡੇ ਵਾਲਾ, ਆਪਾਂ 9 ਦੀ ਗਾਰੰਟੀ ਲਵਾਂਗੇ। ਕੋਈ 8.5 ਕੱਢ ਜਾਏ ਤਾਂ ਆਪਾਂ ਗਾਂ ਫ੍ਰੀ ਦੇਵਾਂਗੇ।
ਠੀਕ ਹੈ।
ਇਹ ਬਾਈ 6 ਮਹੀਨੇ ਤੇ 15 ਦਿਨਾਂ ਦੀ।
6 ਮਹੀਨੇ
15 ਦਿਨਾਂ ਦੀ ਚੈੱਕ ਪਾਸ।
ਇਹਦੇ ਥੱਲੇ ਦੁੱਧ?
ਇਹ ਥੱਲੇ ਦੁੱਧ ਹੈਗਾ ਬਾਈ 11 12 ਕਿਲੋ।
6.5 ਮਹੀਨੇ ਦੀ ਗੱਭਣ ਚੈੱਕ ਬਾਈ।
ਹਾਂਜੀ।
11 ਕਿਲੋ ਦੁੱਧ। ਤੇ ਕੀ ਭਾਅ? 4.5 ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂਜੀ।
9 ਕਿਲੋ ਦੁੱਧ ਤੇ ਕੀ ਭਾਅ 'ਚ ਦੇਣੀ ਆਪਾਂ?
ਇਹ 47,000 ਚ ਪਹੁੰਚ ਕਰ ਦਾਂਗੇ 100।
ਭਾਅ ਵੀ ਛੋਟੇ ਹੀ ਆ, ਕੋਈ ਇੰਨੇ ਚ ਆਉਂਦਾ ਵੀ ਕੁਛ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂ, ਇੰਨੇ ਬਾਈ ਮਣ ਕੇ ਤਿਆਰ ਵੀ 5-7 10,000 ਰੁਪਏ ਨਾਲ ਰਲਾਉਣਗੀਆਂ ਹੀ।
ਇਹਨਾਂ ਦੀ ਬਾਕੀ ਠੀਕ ਆ ਬਾਈ।
ਕਿਲੋ ਆ। ਆਪਾਂ 11 ਦੀ ਗਾਰੰਟੀ ਚੱਕਦੇ ਆ।
ਤੇ ਇਹ ਫਿਰ ਕਿੰਨੇ ਦੀ ਦੇਣੀ ਆ ਬਾਈ?
ਇਹ 44,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ।
ਇਹਦੇ ਮਗਰ ਵੱਛੀ ਆ ਹਨਾ?
ਵੱਛੀ ਹੈ ਜੀ।
ਦੁੱਧ ਤਾਂ ਸਹੀ 11 ਕਿਲੋ ਬਾਈ।
ਹਾਂਜੀ।
ਤੇ ਮੁੱਲ ਇਹਦਾ ਆਪਾਂ ਕੀਤਾ ਇਹ?
ਇਹ 42,000 ਚ 100 ਕਿਲੋਮੀਟਰ ਵਾਟ ਪਹੁੰਚ ਜੀ। ਡਿਊਟੀ ਪੈ ਜਾਵੇ ਨਾ।
ਹਾਂ।
ਕਾੜੇ ਕੂੜੇ ਦਿੱਤੇ ਜਾਣ।
ਮਾੜਾ ਰਾਜੂ ਰੋਕੀ ਬਾਈ, ਉਹ ਖੜਨੀ ਖੁੜਨੀ ਬੜੀ ਸੋਹਣੀ ਆ ਹਨਾ।
ਬਾਈ ਜੀ।
ਮਨਜਿੰਦਰ, ਕਿੰਨਾ ਦੁੱਧ ਸੇ ਥੱਲੇ ਬਾਈ?
ਬਾਈ ਦੁੱਧ 12 ਕਿਲੋ ਆ, ਆਪਾਂ 11 ਦੀ ਗਾਰੰਟੀ ਦਵਾਂਗੇ।
ਇਹ ਕਿੰਨੇ ਦੀ ਦੇਣੀ ਆਪਾਂ ਬਾਈ?
ਇਹ ਵੀ 46,000 ਚ ਪਹੁੰਚ ਕਰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਆ ਜਾਂਦਾ ਜੇ ਆਪਾਂ ਗੱਲਬਾਤ ਕਰ ਲਈਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਪੰਜ ਨਗ ਕਵਰ ਕਰਕੇ ਦਿਖਾਵਾਂਗੇ, ਜਿਹਦੇ ਵਿੱਚ ਦੋ ਜਿਹੜੀਆਂ ਤੋਕੜ ਗੱਭਣਾਂ ਵੀ ਆ ਤੇ ਦੋ ਜਿਹੜੀਆਂ ਤੋਕੜਾਂ ਏ ਤੇ ਇੱਕ ਜਾਣੀ ਕਿ ਬੱਚੇ ਵਾਲੀ ਵੀ ਆ ਤੇ ਤਿੰਨ ਬਾਈ ਕੋਲ ਵੱਡੀਆਂ ਗਾਵਾਂ ਏ। ਉਹ ਬਾਈ ਕਹਿੰਦਾ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ। ਕੋਈ ਉੱਚੇ ਰੇਟ ਵਾਲੇ ਤਾਂ ਉਹ ਵੀ ਸੱਜਣ ਫੋਨ ਕਰ ਲਓ ਤੇ ਜਿਨ੍ਹਾਂ ਨੇ ਨਾਰਮਲ ਪੈਸੇ ਲਾਉਣੇ ਆ ਉਹ ਆ ਵੀਡੀਓ ਐਂਡ ਤੱਕ ਦੇਖ ਲਿਓ। ਜੋ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਅੱਜ ਮੈਂ ਕਹਿੰਦਾ ਬਹੁਤ ਜ਼ਿਆਦਾ ਮੰਗ ਆ ਜਿਹੜਾ ਆਹ ਟਾਈਮ ਚੱਲ ਰਿਹਾ ਤੋਕੜ ਗੱਭਣ ਗਾਂ ਦਾ ਹਨਾ ਬਾਈ?
ਗੱਭਣ ਗਾਂ ਦੀ।
ਤੇ ਬਾਈ ਆਪਾਂ ਅੱਜ ਦੋ ਲਿਆਂਦੀਆਂ ਬਾਈ ਹਨਾ?
ਹਾਂਜੀ, ਦੋ ਜੀ।
ਤੇ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰ ਲਈਏ ਕਰਮ ਵਾਲੀ ਜਿਹੜੀ 1 ਨੰਬਰ ਤੇ ਖੜੀ ਹੈ ਬਾਈ।
ਹਾਂਜੀ।
ਕੀ ਇਹਦੀ ਡਿਟੇਲ ਆ? ਕਿੰਨਵਾਂ ਸੂਆ ਸੂਈ ਵੀ ਆ, ਕਿੰਨਵੇਂ ਲਈ ਗੱਭਣ ਆ ਬਾਈ ਇਹ?
ਬਾਈ ਜੀ, ਲੋਕਲ ਨਾਲ ਦੇ ਪਿੰਡੋਂ ਲਈ ਆ।
ਜੀ ਬਾਈ।
ਪਿਓਰ ਮੰਨ ਕੇ ਪਹਿਲਾ ਸੂਆ ਸੂਈ ਆ, ਦੂਜੇ ਸੂਏ ਨੇ ਸੂਣਾ ਹੁਣ।
ਠੀਕ ਹੈ ਬਾਈ।
ਵੱਛੀ ਨੇ।
ਠੀਕ ਹੈ ਬਾਈ।
6 ਮਹੀਨੇ ਦੇ 15 ਦਿਨਾਂ ਦੀ ਟੈਸਟ ਚੈੱਕ ਕਰਵਾਈ ਵੀ ਆਪਣੀ।
ਠੀਕ ਹੈ ਬਾਈ।
ਡਾਕਟਰ ਕੋਲ ਕੋਈ ਆਪਦਾ ਭੈਣ ਭਰਾ ਡਾਕਟਰ ਲਿਆਵੇ ਨਹੀਂ, ਘਰੇ ਜਾ ਕੇ ਚੈੱਕ ਕਰਵਾ ਲਵੇ।
ਠੀਕ ਹੈ ਬਾਈ।
ਠੀਕ ਆ।
ਠੀਕ ਹੈ ਬਾਈ।
ਤੇ ਦੁੱਧ ਦਾ ਉਹਨਾਂ ਨੇ ਦੱਸਿਆ ਸੀ 12 ਕਿਲੋ।
ਜੀ ਬਾਈ।
ਮੰਨ ਕੇ ਹੱਥ ਤੋਂ ਪਾਉਣਾ ਹੁਣ 11 ਕਿਲੋ ਰੈਡੀ ਆ ਜੀ।
ਜੀ ਬਾਈ।
ਹਾਂ, ਚੈੱਕ ਕਰਵਾਈ ਆ।
6.5 ਮਹੀਨੇ ਦੀ ਗੱਭਣ ਚੈੱਕ ਬਾਈ।
ਹਾਂਜੀ।
11 ਕਿਲੋ ਦੁੱਧ ਤੇ ਕੀ ਭਾਅ ਚ ਦੇਣੀ ਆ
ਇਹ ਬਾਈ ਜੀ 53,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ।
ਬਸ ਠੀਕ ਆ ਨਾ ਬਾਈ।
ਤੋਰੀ ਬਾਈ।
ਤੇ ਪਰ ਬਾਈ ਕਹਿੰਦਾ ਹੁੰਦਾ ਵੀ ਕੋਈ ਵੀ ਸੱਜਣ ਫੋਨ ਲਾਓ, ਸੌਦਾ ਉਹੋ ਜਿਹਾ ਹੋ ਜਾਂਦਾ ਹੁੰਦਾ, ਕੋਈ ਵਾਧ ਘਾਟ ਹੋ ਜਾਂਦੀ ਹੈ ਨਾ, ਕੋਈ ਦੋ ਲੈ ਕੇ ਜਾਓਗੇ ਤਾਂ ਉਹੋ ਜਿਹਾ ਕੱਬਾ ਸੱਜਾ।
ਹਾਂ, ਬੇਨਤੀ ਬਾਈ ਉਹਨੇ ਵੀਡੀਓ ਸਾਰੀ ਵੇਖਿਆ ਕਰੋ।
ਹਾਂ।
ਸਾਰੇ ਪਸ਼ੂ ਮਤਲਬ ਦੇ ਹੁੰਦੇ ਆ, ਐ ਨਹੀਂ ਵੀ ਪਹਿਲੀ ਗਾਂ ਵੇਖ ਕੇ।
ਹਾਂ।
ਕਿਉਂਕਿ ਪਹਿਲੀ ਤਾਂ ਪਹਿਲੇ ਤੇ ਵਿਕਣੀ ਵਿਕਣੀ ਹੈ ਬਾਈ।
ਬਾਈ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਨਾ।
ਹਾਂ।
ਬਾਕੀ ਜਾਨ ਖਾਨ ਵਾਲੀ ਆ ਪੂਰੀ ਕਿ ਨਹੀਂ?
ਹਾਂਜੀ।
ਇਹ ਆ ਤੁਸੀਂ ਦੇਖੋ ਬਾਈ, ਚਵਾਈ ਚੁਵਾਈ ਵੱਲੋਂ ਕਿਵੇਂ ਆ ਬਾਈ?
ਬਾਈ ਬਹੁਤ ਵਧੀਆ, ਪੋਲੀ ਸੀਲ ਸਲੱਗ ਬਹੁਤ ਜ਼ਿਆਦੇ।
ਹਾਂ।
ਥਣ ਬਹੁਤ ਚੰਗਾ ਲੱਗਾ ਵਾ।
ਬਿਲਕੁਲ ਹਨਾ ਬਾਈ।
ਬਾਕੀ ਇਹ ਹਰ ਸਿਆਲ ਵਿਕਦੀ ਹੈ ਬਾਈ ਇਹ ਰੁੱਤ।
ਹਾਂ ਮਨਜਿੰਦਰ ਬਾਈ, ਜਿਹੜੇ ਰੁੱਤ ਜਿਹਨੇ ਜਾ ਕੇ ਸੂਣਾ ਹੈ, ਉਦੋਂ ਦੁੱਧ ਲੱਭਣਾ ਨਹੀਂ ਲੱਭਣਾ ਕਿ ਨਹੀਂ?
ਉਦੋਂ ਫੇਰ ਬਾਈ ਪਿੰਡਾਂ 'ਚ ਜਰਸੀ ਜਰਸੀ ਹੁੰਦੀ। ਇਹ ਜਰਸੀ ਵੀ ਨਹੀਂ, ਕ੍ਰਾਸ ਵੀ ਲਾ ਲਓ, ਜਰਸੀ ਵੀ ਹੈ, ਸਾਰਾ ਕੁਝ ਹੀ ਹੈ।
ਹਾਂ।
ਮਿਕਸ ਹੀ ਹੈ ਵਾ।
ਬਿਲਕੁਲ ਹਨਾ ਬਾਈ। ਤੇ ਉਸ ਤੋਂ ਬਾਅਦ ਮਨਜਿੰਦਰ ਬਾਈ ਦੂਸਰੇ ਨੰਬਰ ਵਾਲੀ ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਵੀ ਦੋਨੇ ਆ ਤਿੰਨੇ ਇੱਕ ਘਰੋਂ ਲਈਆਂ ਇਹ।
ਠੀਕ ਆ ਬਾਈ।
ਇਹ ਹੈਗੀ ਆ 4 ਮਹੀਨਿਆਂ ਤੋਂ 5-7 ਦਿਨ ਉੱਤੇ ਲੰਘ ਗਈ ਆ।
ਠੀਕ ਆ ਬਾਈ।
ਦੁੱਧ 10 ਕਿਲੋ ਕਿਹਾ ਸੀ, ਚੈੱਕ ਚੁੱਕ ਕਰਾਉਣ ਨਾਲ ਫਰਕ ਪਿਆ, ਦੁੱਧ 9 ਕਿਲੋ ਕੰਡੇ ਤੇ ਆ।
ਠੀਕ ਆ ਬਾਈ।
10 ਹੀ ਹੋਊਗਾ।
ਠੀਕ ਆ ਬਾਈ।
ਹਾਂ।
4 ਮਹੀਨਿਆਂ ਦੀ ਗੱਭਣ ਬਾਈ ਆਪਣੀ ਚੈੱਕ ਕਰਾਈ ਵੀ ਆ?
ਚੈੱਕ ਪਾਸ ਆ ਜੀ।
ਅਗਲਾ ਆਪਦੀ ਚੈੱਕ ਕਰਾ ਕੇ ਲੈ ਜਾਣਾ।
ਬਾਈ ਬਿਆਨਾ ਘੱਟ ਪਾ ਲਿਓ, ਘਰੇ ਜਾ ਕੇ ਡਾਕਟਰ ਚੈੱਕ ਕਰਾ ਕੇ ਫੇਰ ਗੱਡੀ ਨੂੰ ਪੈਸੇ ਫੜਾ ਦੇ, ਇੰਨੀ ਗਾਰੰਟੀ।
ਇਦੂੰ ਗਾਰੰਟੀ ਕੀ ਹੈ ਨਾ।
ਹਾਂ।
ਰਾਜੂ, ਇੱਕ ਵਾਰੀ ਬਾਹਰ ਕੱਢ। ਦੁੱਧ ਕਿੰਨਾ ਸੀ ਬਾਈ ਇਹ ਥੱਲੇ?
ਬਾਈ ਇਹ ਥੱਲੇ 10 ਕਿਲੋ ਦੁੱਧ ਰੈਡੀ ਮੰਨ ਕੇ ਚੱਲੋ।
ਠੀਕ ਆ ਬਾਈ।
ਪਰ ਆਨਲਾਈਨ ਆਪਾਂ ਗਾਰੰਟੀ ਦੇਵਾਂਗੇ 9 ਦੀ।
ਠੀਕ ਆ, ਉਹ ਐ ਕਈ ਵਾਰੀ ਹਾਂ, ਕਿਉਂਕਿ ਕਈ ਵਾਰੀ ਪਸ਼ੂ ਢਿੱਲ ਮੱਠ ਹੋ ਜਾਂਦੀ ਹੈ ਠੰਡ ਠੁੰਡ ਨਾਲ ਹਨਾ।
ਦੀ ਇੱਕ ਨੰਬਰ। ਤੇ ਹੱਥ ਪਾਉਣਾ ਬਾਈ, ਠੰਡਾ ਟੀਕਾ ਲੱਗਣਾ, ਥੋੜਾ ਘਣਾ ਫਰਕ ਪੈਂਦਾ।
ਹਾਂ, ਤੇ ਮਨਜਿੰਦਰ ਨੂੰ ਚੋਣ ਚਾਣ ਲੋ ਇਹ ਵੀ ਓਕੇ ਬਾਈ?
ਬਾਈ ਜਮਾ ਓਕੇ ਹੈ ਜੀ, ਕੋਈ ਬਾਜ਼ਾਰ ਨਹੀਂ, ਕੁਛ ਨਹੀਂ, ਰਾਤ ਦੀਆਂ ਵਹਿੜਾਂ ਆਈਆਂ ਤੇ ਅੱਜ ਆਪਾਂ ਵੀਡੀਓ 'ਚ ਵਿਖਾ ਦੂੰਗਾ ਵਾ।
ਬਿਲਕੁਲ ਹਨਾ ਬਾਈ। ਤੇ
ਅਜੇ ਖਾ ਪੀ ਕੇ ਹੋ ਸਕਦਾ ਦੁੱਧ ਵੱਧ ਵੀ ਜਾਣ।
ਬਿਲਕੁਲ, ਜੇ ਆਪਣੇ ਕੋਲ ਖੜਦੀ ਹੈ ਮਨਜਿੰਦਰ ਵੱਧ ਜੂਗੀ ਕਿ ਨਹੀਂ?
ਹਾਂ, ਘਰਾਂ ਦੀ ਸੇਵਾ ਆਪਾਂ ਨੂੰ ਪਤਾ ਹੁੰਦਾ ਕਿਵੇਂ ਹੁੰਦੀ ਬਾਈ।
ਹਾਂ।
ਤੇ
ਬਾਕੀ ਦਿਨ ਦੇ ਦਿਨ ਫਰਕ ਪੈਣਾ ਹੀ ਆ ਕਿ ਨਹੀਂ?
ਬਾਈ।
ਬਾਕੀ ਜੇ
ਬਾਈ ਸਿਆਲੋ ਸਿਆਲ ਦੁੱਧ ਪਿਆਉਣੀ ਆ, ਫੇਰ ਜਦੋਂ ਫੁੱਲ ਗਰਮੀ 'ਚ ਫੇਰ ਦੁੱਧ ਘਰੇ ਵਾਧੂ ਆ ਜਾਣਗੇ।
ਬਾਕੀ ਥਣ ਥੁਣ ਬਹੁਤ ਸੋਹਣਾ ਕਰਮ ਵਾਲੀ ਨੂੰ ਹਨਾ ਬਾਈ। ਤੇ ਮਨਜਿੰਦਰ, ਇਹ ਆਪਣੀ 9 ਕਿਲੋ ਦੁੱਧ ਹਨਾ, 4 ਮਹੀਨਿਆਂ ਦੀ ਗੱਭਣ ਚੈੱਕ, ਇਹ ਕਿੰਨੇ ਭਾਅ 'ਚ ਦੇਣੀ ਹੈ?
ਇਹ 48,000 ਚ 100 ਕਿਲੋਮੀਟਰ ਰੋਡ ਪਹੁੰਚ ਜੀ।
48,000 ਚ ਹੋ ਜੂਗੀ। ਤੇ ਮਨਜਿੰਦਰ, ਉਸ ਤੋਂ ਬਾਅਦ ਬਾਈ ਤੀਸਰੇ ਨੰਬਰ ਵਾਲੀ ਤੇ ਆ ਜਾ ਬਾਈ ਹਨਾ। ਰੰਗ ਪ੍ਰਿੰਟ ਬੜਾ ਸੋਹਣਾ ਵੱਛੀ ਦਾ ਹਨਾ।
ਬਹੁਤ ਜ਼ਿਆਦਾ ਨਗੀਨਾ ਹੀ ਆ।
ਹਾਂ।
ਜੇ ਫੰਡਰ ਵੱਛੀ ਹੁੰਦੀ, ਦੁੱਧ ਨਾ ਵੀ ਦਿੰਦੀ ਹੁੰਦੀ ਤੇ ਫਿਰ ਵੀ ਕਿਸੇ ਮੰਡੀ ਪਾਲਣੇ 30-32 ਹਜ਼ਾਰ ਦੀ ਵਿਕ ਜਾਣੀ ਸੀ ਬਾਈ।
ਰਾਜੂ, ਇੱਕ ਵਾਰੀ ਬਾਹਰ ਕੱਢ ਮਾੜਾ ਜਿਹਾ ਹਨਾ ਇਹਨੂੰ।
ਕੱਢੀ, ਹਾਂ।
ਤੇ ਬਾਹਰ ਕੱਢ ਕੇ ਨਾ ਆਪਾਂ ਤੁਹਾਨੂੰ ਦਿਖਾਉਂਦੇ।
ਦੁੱਧ ਬਾਈ ਇਹ ਥੱਲੇ 12 ਕਿਲੋ ਆ।
ਠੀਕ ਆ ਬਾਈ।
11 ਦੀ ਆਪਣੀ ਗਾਰੰਟੀ ਆ।
ਠੀਕ ਆ ਨਾ ਬਾਈ।
ਇੱਕ ਮਹੀਨਾ ਹੋ ਗਿਆ ਸੂਈ ਨੂੰ, 7-8 ਦਿਨ ਹੋ ਗਏ ਬੱਚਾ ਮਰੇ ਨੂੰ।
ਓਕੇ ਬੱਚੇ।
ਗਾਰੰਟੀ ਇਹ ਚੀਜ਼ ਦੀ, ਆਪਣੇ ਕੋਲ ਸਬੂਤ ਸਾਰਾ ਪਿਆ।
ਓਕੇ ਬਾਈ, ਹਨਾ।
ਬੰਦੇ ਨੇ ਲਈ ਤਾਂ ਬਹੁਤ ਮਹਿੰਗੀ ਸੀਗੀ।
ਓਕੇ।
ਤੇ ਰੱਬ ਜਾਣੇ ਕੀ ਸਮੱਸਿਆ ਆ ਗਈ ਤੇ ਗਾਂ ਸਾਂਭੀ ਨਹੀਂ, ਬੱਚਾ ਮਾਰਤਾ।
ਹਾਂ।
ਤੇ ਹੁਣ ਆਪਾਂ ਹਿਸਾਬ ਨਾਲ ਲੈ ਲਈ ਆ।
ਬਿਲਕੁਲ ਹਨਾ ਬਾਈ।
ਦੁੱਧ ਹੁਣ ਫੇਰ ਓਨਾ ਹੀ ਦਊਗੀ।
ਬਿਲਕੁਲ। ਆਹ ਦੁੱਧ ਬਾਈ 2, 4, 5 ਦਿਨਾਂ 'ਚ ਸੈੱਟ ਹੋ ਗਿਆ ਹਨਾ।
ਇਹਨੂੰ ਦਲੀਆ ਦੁਲੀਆ ਲੇਟੀ ਲੂਟੀ ਪੈ ਜਾਵੇ ਨਾ।
ਹਾਂ।
ਕਾੜੇ ਕੂੜੇ ਦਿੱਤੇ ਜਾਣ।
ਮਾੜਾ ਰਾਜੂ ਰੋਕੀ ਬਾਈ, ਉਹ ਖੜਨੀ ਖੁੜਨੀ ਬੜੀ ਸੋਹਣੀ ਆ ਨਾ।
ਬਾਈ ਜੀ, ਪਹਿਲਾ ਸੂਆ ਸੂਈ ਹੈ ਜੀ।
ਮਨਜਿੰਦਰ, ਸੂਆ ਕਿੰਨਵਾਂ ਦੱਸਿਆ ਬਾਈ? ਪਹਿਲਾ ਸੂਆ ਹਨਾ।
ਦੰਦਾਂ 'ਚ ਹੋਊਗੀ, ਹਾਂ।
ਦੰਦਾਂ 'ਚ ਹੋਊਗੀ ਹੋ ਸਕਦਾ।
ਹਾਂ।
ਤੇ ਬਾਕੀ ਬਾਈ ਉਹ ਥਣ ਭਾਂਡਾ ਦੇਖੋ ਤੁਸੀਂ ਹਨਾ ਕਰਮ ਵਾਲੀ ਨੂੰ, ਥੋੜੀ ਜਿਹੀ ਲਿਬੜੀ ਵੀ ਆ ਸਾਰੇ ਪਸ਼ੂਆਂ 'ਚ ਖੜੀ।
ਬਾਈ ਜੀ, ਕਿਸੇ ਪਸ਼ੂ 'ਚ ਕੋਈ ਕਮੀ ਨਹੀਂ, ਸਿਰਫ ਇੱਕ ਨਵਾਉਣ ਦੀ ਕਮੀ ਆ।
ਨਵਾਉਣ ਦੀ ਹਨਾ।
ਹਾਂ।
ਆਹ ਤੁਸੀਂ ਦੇਖੋ ਫੇਸ ਫੂਸ।
ਆਏ ਸ਼ਹਿਰ 'ਚ ਵੀ ਪੈਂਦੀ ਆ, ਜਰਸੀ ਵੀ ਪੈਂਦੀ ਆ, ਰਾਜੀ ਆ, ਵੱਡੀ ਆ।
ਮਨਜਿੰਦਰ, ਕਿੰਨਾ ਦੁੱਧ ਸੇ ਥੱਲੇ ਬਾਈ?
ਬਾਈ ਦੁੱਧ 12 ਕਿਲੋ ਆ, ਆਪਾਂ 11 ਦੀ ਗਾਰੰਟੀ ਦਵਾਂਗੇ।
ਇਹ ਕਿੰਨੇ ਦੀ ਦੇਣੀ ਆਪਾਂ ਬਾਈ?
ਇਹ ਵੀ 46,000 ਚ ਪਹੁੰਚ ਕਰ ਦਾਂਗੇ ਜੀ।
46,000।
ਮੇਰਾ ਬਾਈ ਕਸਾਈ ਵਾਲਾ ਫੋਨ ਨਾ ਲਾਵੇ, ਜਿੱਦਣ 16-17 ਕਿਲੋ ਦੁੱਧ ਹੋਇਆ ਫਿਰ ਆਪਾਂ 60-65 ਦੀ ਦੇਵਾਂਗੇ।
ਹਾਂ, ਫੇਰ ਚਲੋ ਆਪਾਂ ਨੂੰ ਪਤਾ ਹੀ ਵੀ ਕਦੋਂ।
ਬੱਚੇ ਦਾ ਤਾਂ ਕੀ ਹੈ ਬਈ, ਬੱਚੇ ਨੂੰ ਅਗਲਾ ਘਰੇ ਜਾ ਕੇ ਮਾਰ ਹੀ ਦਿੰਦਾ ਵਾ ਤੇ ਪਹਿਲਾਂ ਹੀ ਮਰ ਗਿਆ, ਚਲੋ ਆਪਦਾ।
ਬਿਲਕੁਲ ਹਨਾ। ਉਸ ਤੋਂ ਬਾਅਦ ਬਾਈ ਚੌਥੇ ਨੰਬਰ ਵਾਲੀ ਤੇ ਆਇਆ ਮਨਜਿੰਦਰ ਬਾਈ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ?
ਬਾਈ ਜੀ, ਇਹ ਦੂਜਾ ਸੂਆ ਸੂਈ ਵੀ ਹੈ ਜਰਸੀ।
ਠੀਕ ਹੈ ਬਾਈ।
ਤੇ ਦੁੱਧ ਇਹ ਥੱਲੇ 12 ਕਿਲੋ।
ਠੀਕ ਹੈ ਬਾਈ।
11 ਦੀ ਗਾਰੰਟੀ ਤੋਰੀ ਬਾਈ।
ਠੀਕ ਹੈ ਬਾਈ।
11 ਦੀ ਗਾਰੰਟੀ ਹੈ, ਚਵਾ ਪਸਮਾ ਦੀ ਇੱਕ ਨੰਬਰ, ਨਿਆਣਾ ਪਾਉਣ ਦੀ ਜ਼ਰੂਰਤ ਵੀ ਨਹੀਂ।
ਓਕੇ।
ਇਹ ਮੈਂ ਥੋੜਾ ਨਾ ਤੁਹਾਨੂੰ ਇਹ ਮਨਜਿੰਦਰ ਬਾਈ ਵੈਸੇ ਨਵਾਇਆ ਪਸ਼ੂ ਥੋੜਾ ਜਿਹਾ ਲੱਗਦਾ, ਬਾਕੀ ਫੇਸ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਕਿੰਨੇ ਕੁ ਸੂਆਂ ਚ ਆ ਕਿ ਨਹੀਂ, ਵੀ ਨਵਾਂ ਹੈ ਜਾਂ ਪੁਰਾਣਾ ਹਨਾ।
ਹਾਂਜੀ ਹਾਂ, ਬਾਕੀ ਬਾਈ ਮੇਨ ਆ ਵੀ ਹਿਮਾਚਲ ਵਾਲੀਆਂ ਢੰਡੀਆਂ ਨਹੀਂ ਇਹ, 20 ਦਿਨਾਂ ਬਾਅਦ ਮਹੀਨੇ ਬਾਅਦ ਮਰ ਜਾਣਗੀਆਂ।
ਠੀਕ ਆ ਨਾ ਬਾਈ। ਇਹ ਰਾਜੂ ਰੋਕੀ ਇਹਦੇ ਇੱਥੋਂ ਤੁਹਾਨੂੰ ਮੈਂ ਥਣ ਦਿਖਾਉਣਾ ਇਹਦੇ।
ਉਹ ਹਿਮਾਚਲ ਵਾਲੀਆਂ ਨਿੱਕੀਆਂ ਨਿੱਕੀਆਂ ਹੋਈਆਂ, ਲੱਸੀਆਂ ਫਿੱਕੀਆਂ ਜੀਆਂ।
ਇਹ ਮਨਜਿੰਦਰ ਥਣ ਬਹੁਤ ਸੋਹਣਾ, ਚਵਾਈ ਚਬੂਈ ਕਿਵੇਂ ਬਾਈ?
ਬਾਈ ਇੱਕ ਨੰਬਰ ਯਾਰ, ਚਵਾਈ ਵਾਲਾ ਤਾਂ ਕਿਸੇ ਪਸ਼ੂ 'ਚ ਕੋਈ ਕਮੀ ਹੋ ਤਾਂ ਆਪਾਂ ਬੈਠੇ ਆ।
ਹਾਂ ਬਿਲਕੁਲ ਹਨਾ ਬਾਈ। ਕਿੰਨਾ ਦੁੱਧ ਸਹਿ ਥੱਲੇ ਬਾਈ?
ਬਾਈ ਦੁੱਧ 12 ਕਿਲੋ ਆ, ਆਪਾਂ 11 ਦੀ ਗਾਰੰਟੀ ਚੱਕਦੇ ਆ।
ਠੀਕ ਆ ਬਾਈ। ਤੇ ਇਹ ਫਿਰ ਕਿੰਨੇ ਦੇਣੀ ਆ ਬਾਈ?
ਇਹ 44,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ।
44,000 ਜਾਣਾ। ਤੇ ਲਓ ਵੀ ਮਿੱਤਰੋ, ਮੈਂ ਅੱਜ ਸਾਰੇ ਰੇਟ ਸਾਰੇ ਸਮਝ ਲਓ।
ਦੁੱਧ ਵੀ ਸੰਘਣਾ, ਜਰਸੀ ਦਾ ਵੀ ਚਾਅ ਪੂਰਾ।
ਹਾਂ ਬਿਲਕੁਲ ਹਨਾ ਬਾਈ। ਬਾਕੀ ਮਨਜਿੰਦਰ ਹੁਣ ਰੁੱਤ ਸੋਹਣੀ ਆ, ਗੱਬਣ ਤੋਕੜ ਹੋ ਗਈਆਂ ਹਨਾ, ਤੇ ਵੀ ਹੋਈ ਜਾਣਾ ਏ।
ਹਾਂਜੀ ਬਾਈ ਉਹਨਾਂ ਨੇ ਦੱਸਿਆ ਉਹਨਾਂ ਨੇ ਟੀਕਾ ਵੀ ਭਰਾਇਆ ਪਿਆ, ਗਾਰੰਟੀ ਕੋਈ ਨਹੀਂ, ਖਾਲੀ ਮੰਨੋ ਪਰ ਟੀਕਾ ਭਰਾਇਆ ਪਿਆ।
ਓਕੇ, ਉਹ ਆਪਾਂ ਚਲੋ ਅਗਲੇ ਨੇ ਦੱਸਤਾ ਹਨਾ।
ਹਾਂ
ਤੇ ਮਨਜਿੰਦਰ ਉਸ ਤੋਂ ਬਾਅਦ ਬਾਈ ਪੰਜਵੇਂ ਨੰਬਰ ਵਾਲੀ ਆ ਜੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਬਾਈ ਇਹ ਵੀ ਦੂਜਾ ਸੂਆ ਸੂਈ ਆ ਵੈੜ, ਰਾਜੀ ਰੂਜੀ ਬਹੁਤ ਆ।
ਠੀਕ ਆ ਬਾਈ,
ਤੇ 3 ਮਹੀਨੇ ਦਾ ਸੂਆ ਵਾ, ਅੱਜ ਇਹਨੂੰ ਟੀਕਾ ਭਰਾਏ ਨੂੰ ਹੋ ਗਏ 9 ਦਿਨ।
ਠੀਕ ਆ ਬਾਈ।
10 ਤੋਂ 11 ਕਿਲੋ ਦੁੱਧ ਰੈਡੀ ਕੰਡੇ ਵਾਲਾ, 11 ਕਿਲੋ ਰੈਡੀ ਹੈ ਜੀ, ਵੱਛੀ ਹੈ ਜੀ।
ਮਗਰ ਇਹਦੇ ਬੱਚਾ ਬਾਈ ਬੱਚੀ, ਇਹ ਫਿਰ ਆਪਾਂ ਕਿੰਨੇ ਦੇਣੀ ਆ ਬਾਈ?
ਇਹ ਵੀ 42,000 ਚ ਪਹੁੰਚ ਕਰ ਦਾਂਗੇ ਜੀ। ਇਹ ਪਹਿਲਾਂ ਆਪਣਾ ਸੌਦਾ ਹੋ ਗਿਆ, ਕਿ ਇਹਨਾਂ ਦੇ ਬੰਦੇ ਨੇ 1000 ਰੁਪਇਆ ਸਾਈ ਬਾਈ ਤੇ ਲੈਣੀ ਨਹੀਂ ਆਇਆ, ਇਹਦੇ ਕਰਮਾਂ 'ਚ ਨਹੀਂ ਸੀਗਾ ਉਹਦੇ 'ਚ।
ਓਕੇ ਠੀਕ ਆ ਨਾ ਬਾਈ।
ਹਾਂ
ਬਾਕੀ ਉਹ ਗਾਂ ਵੱਡੀ ਬਹੁਤ ਆ ਬਾਈ ਹਨਾ, ਜਿਵੇਂ ਖੁੱਲੀ ਖਾਲੀ ਹਨਾ, ਖੁੱਲੀ ਖਾਲੀ ਬਹੁਤ ਆ।
ਵੱਡੀ ਆ, ਰਾਜੀ ਆ ਵੈੜ। ਹਾਂ
ਬੱਚਾ ਇਹਦਾ ਜਿਹੜਾ ਪੱਠੇ ਖਾਈ ਜਾਂਦਾ ਹਨਾ।
ਹਾਂਜੀ ਆ ਵੱਛੀ। ਹਾਂਜੀ
ਤੇ ਲੈ ਜਾ ਰਾਜੂ ਮਾੜੀ ਤੋਰ ਦੇ ਬਾਈ। ਗਾਂ ਬਾਈ ਉਹ ਚਮਕ ਦਮਕ ਵਾਲੀ ਆ ਪੂਰੀ ਹਨਾ।
ਹਾਂਜੀ ਹਾਂਜੀ
ਤੇ ਬਾਕੀ ਟੀਕਾ ਬਾਈ ਕਹਿੰਦਾ ਭਰਾਇਆ ਵਾ, ਉਹ ਆਪਦੀ ਕੋਈ ਖਾਲੀ ਮੈਨੂੰ ਉਹ ਦੱਸਿਆ ਤਾਂ ਹੈ ਬਾਈ ਆਪਾਂ ਭਰਾਇਆ ਕਰਕੇ ਕਿਸੇ ਨੇ ਹਨਾ, ਵੀ ਉਹਦੇ ਨਾਲ ਇਹ ਹੁੰਦਾ ਵੀ ਚੱਲ ਅਗਲਾ ਮਹੀਨਾ ਡੇਢ ਮਹੀਨਾ ਵੇਟ ਕਰ ਲੈਂਦਾ ਕਿ ਨਹੀਂ।
ਹਾਂਜੀ
ਵੈਸੇ ਇਹਨਾਂ ਦਿਨਾਂ 'ਚ ਪਸ਼ੂ ਫਿਰਦਾ ਵੀ ਨਹੀਂਗਾ ਹਨਾ।
ਫਿਰਦਾ ਨਹੀਂ ਬਾਈ, ਪੌਣੇ ਦਿਨ ਲੇਟੀ ਰੋਟੀ ਪਾ ਕੇ ਦੁੱਧ 10 15 16 ਕਿਲੋ ਦੇ ਉਹਦੇ, ਪਰ ਮੈਂ ਵੀ ਧੱਕਾ ਨਹੀਂ ਕੀਤਾ, ਮੈਂ ਕਿਹਾ ਕੋਈ ਗੱਲ ਨੀ, ਇਹਨੂੰ ਜਾਰੀ ਜਿੰਨਾ ਕਿ ਚਵਾਉਂਦੀ ਆ।
ਹਾਂ ਬਿਲਕੁਲ ਹਨਾ ਬਾਈ। ਇਹਦੇ ਮਗਰ ਵੱਛੀ ਆ ਹਨਾ, ਦੁੱਧ ਤੇ ਸਹੀ 11 ਕਿਲੋ ਬਾਈ।
ਵੱਛੀ ਹੈ ਜੀ। ਹਾਂਜੀ
ਤੇ ਮੁੱਲ ਇਹਦਾ ਆਪਾਂ ਕੀਤਾ ਇਹ
ਇਹ 42,000 ਚ 100 ਕਿਲੋਮੀਟਰ ਵਾਟ ਪਹੁੰਚ ਜੀ।
42,000 ਚ ਹਨਾ।
ਹਾਂਜੀ
ਤੇ ਆਹ ਜਿਹੜਾ ਬੱਚਾ ਇਹਦਾ ਦੁੱਧ ਚੋਂ ਪੱਠੇ ਖਾਈ ਜਾਂਦਾ। ਆਹ ਬਾਈ ਕੋਲ ਤਿੰਨ ਜਿਹੜੀਆਂ ਵੱਡੀਆਂ ਗਾਵਾਂ ਹਨਾ, ਇਹਨਾਂ ਨੂੰ ਬਾਈ ਕਹਿੰਦਾ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ। ਆਹ ਮਨਜਿੰਦਰ ਬਾਈ ਤਾਜੀ ਸੂਪੀ ਆ ਨਾ?
ਬਾਈ ਰਾਤ ਸੂਈ ਆ, 20 ਕਿਲੋ ਕੰਡੇ ਵਾਲਾ ਬੋਲਾ, ਵੱਛੀ ਮਗਰ ਆ।
ਓਕੇ, ਇਹ ਵੱਛੀ ਇਹਦੇ ਮਗਰ ਆ ਹਨਾ।
ਹਾਂ ਹਾਂ ਇਹਦੇ ਆਪਾਂ 35 ਤੋਂ 40 ਕਿਲੋ ਦੇ ਵਿੱਚ ਬੋਲਾ ਚਵਾ ਕੇ ਦੇਣੀ ਆਪਾਂ, ਕਿਉਂਕਿ ਹਾਂ ਗਾਰੰਟੀ ਆ।
ਓਕੇ, ਹਲੇ ਆਪਾਂ ਪਾਉਣੀ। ਤੇ ਦੂਜੀਆਂ ਦੋ ਆਪਣੇ ਕੋਲ ਗੱਬਣ।
ਉਹ ਵੀ 30 32 32 ਲੀਟਰ ਵਾਲੀਆਂ ਵਾ।
ਬਸ ਠੀਕ ਆ ਨਾ ਬਾਈ। ਤੇ ਮਨਜਿੰਦਰ ਆਪਾਂ ਮਰਾਈਏ ਧਾਰਾਂ ਬਾਈ ਹਨਾ।
ਹਾਂਜੀ
ਲਓ ਵੀ ਆਪਾਂ ਜਿਹੜੀਆਂ ਦੋਨੇ ਗੱਬਣ ਤੋਕੜਾ ਉਹ ਆਪਾਂ ਚੋ ਕੇ ਦਿਖਾਵਾਂਗੇ ਹਨਾ। ਤੇ ਸਾਰੀਆਂ ਚੋਣ ਲੱਗੇ ਵੀਡੀਓ ਬਾਹਲੀ ਲੰਮੀ ਹੋ ਜਾਣੀ ਆ। ਗੱਬਣ ਤੋਕੜ ਦੀ ਤਾਂ ਮਨਜਿੰਦਰ ਬਾਈ ਮੰਗ ਰਹਿੰਦੀ ਆ, ਅੱਖਾਂ ਮੀਚ ਕੇ ਵੇਚੀ ਚੱਲ ਹਨਾ ਬਾਈ ਹਨਾ।
ਬਾਈ ਹਾਂ ਕੋਈ ਚੱਕਰ ਨਹੀਂ ਗੱਬਣ ਤੋਕੜ। ਅਗਲਾ ਕਹਿੰਦਾ ਨਾਲੇ ਬਾਈ ਇਹ ਚੱਕਰ ਵਿੱਚ ਦੁੱਧ ਵਾਲੀਆਂ ਗਾਵਾਂ ਉਹ ਵੀ ਆ, ਇਹਨਾਂ ਨੂੰ ਦਿਨਾਂ ਤੇ ਛੱਡਣਾ ਪੈਣਾ, ਤੇ ਜੇ ਮਹੀਨਾ ਇੱਕ ਪੱਠੇ ਵੀ ਪਾਉਣੇ ਪੈ ਜਾਣ ਤੇ ਕੋਈ ਵੱਡੀ ਗੱਲ ਨਹੀਂ ਗੀ।
ਹੂੰ ਹਾਂ ਹਾਂ ਆਓ ਜੇ 10-10 11-11 ਕਿਲੋ ਦੁੱਧ ਦੇਈ ਜਾਂਦੀ, ਇਹਦਾ ਮਤਲਬ ਦੁੱਧ ਵਾਲੀਆਂ ਹੀ ਆ ਕਿ ਨਹੀਂ?
ਹਾਂ ਦੁੱਧ ਵਾਲੀਆਂ ਹੀ।
ਹਾਂ, ਗੱਭਣ ਦੀ ਇਹ ਗਾਰੰਟੀ ਆ, ਮਹੀਨੇ ਦੀ ਲੈ ਲਓ, ਦੋਵਾਂ ਦੀ ਲੈ ਲਓ, ਸੂਣ ਤੱਕਰ ਵੀ ਲੈ ਲਓ, ਕਿਉਂਕਿ ਆਪਣੀਆਂ ਚੈੱਕ ਕਰਵਾਈਆਂ ਬਾਈ। ਇੱਕ ਦੋ ਵਾਰੀ ਮੇਰੇ ਨਾਲ ਹੋਇਆ ਚੱਕਰ, ਗਾਰੰਟੀ ਤੇ ਲਿਆਂਦੀਆਂ। ਤੇ ਨਾ ਉੱਤੇ।
ਨਹੀਂ, ਗੱਬਣ ਦਾ ਬਾਈ ਅਗਲੇ ਨੂੰ ਕਹੇ ਚੈੱਕ ਕਰਾ ਹੀ ਲਵੇ ਯਾਰ ਬਾਅਦ ਕਿ ਨਹੀਂ।
ਆ 150 ਰੁਪਈਆ ਲੱਗਦਾ ਮਾੜੀ ਗੱਲ ਵਿੱਚ।
ਨਹੀਂ ਨਹੀਂ, ਅਗਲੇ ਨੇ ਪੈਸੇ ਲਾਉਣੇ ਆ ਕਿ ਨਹੀਂ। ਉਹ ਚ ਬਾਅਦ ਤੂੰ ਵੀ ਫਾਰਗ ਆ ਬਾਈ, ਅਗਲਾ ਵੀ ਫਾਰਗ ਆ ਕਿ ਨਹੀਂ।
ਗੱਲ ਹੈ ਜੀ।
ਕਈ ਵਾਰੀ ਪਸ਼ੂ ਉਹ ਕਰ ਜਾਵੇ ਕੋਈ, ਹਨਾ।
ਮੁੜ ਕੇ ਲਾਂਭਾ ਨਹੀਂ।
ਹਾਂ, ਕਾਹਨੂੰ, ਕਿਉਂਕਿ ਆਪਾਂ ਕਿਹੜਾ ਇੱਕ ਲਿਆ ਕੇ ਵੇਚਣੀ ਆ, ਆਪਾਂ ਵੀ ਵੇਚਣੀ ਆ ਕਿ ਨਹੀਂ।
ਕਈ ਕਈ ਸਾਡੇ ਬੱਚੇ ਲਾ ਲਾ ਕੇ ਨਾਲ।
ਹਾਂ, ਉਹ ਕੋਈ ਐਵੇਂ।
ਸਾਲ ਤੇ 1.5 ਸਾਲ ਹੋ ਗਿਆ ਇਹਦੇ ਨਾਲ। ਮੁੜ ਕੇ ਭਰਾ ਜਵਾਕਾਂ ਤੇ ਵਾਪਰਦੀ ਆ।
ਦੁੱਧ ਵੀ ਅੱਧਾ ਕਿਲੋ ਘੱਟ ਦੱਸ ਕੇ ਦੇ ਦਿਓ ਯਾਰ ਕਿਸੇ ਨੂੰ ਕਿ ਨਹੀਂ।
ਬਾਈ ਦੁੱਧ ਲਾਂਭਾ ਆਉਣਾ, ਜੇ ਦੁੱਧ ਆਪਾਂ ਅੱਧਾ ਕਿਲੋ ਘੱਟ ਦੱਸਿਆ ਹੋਵੇ, ਦੁੱਧ ਘਰੇ ਆ ਕੇ ਵੱਧ ਨਿਕਲੇ।
ਹਾਂ।
ਬਾਈ ਫੋਨ ਹੀ ਨਹੀਂ ਆਉਂਦਾ ਦੁਬਾਰਾ, ਹਨਾ।
ਮਨ ਨਹੀਂ ਦੁਖੀ ਹੁੰਦਾ ਹਨਾ ਕਿਸੇ ਦਾ ਕਿ ਨਹੀਂ। ਮਨਜਿੰਦਰ, ਕਰੀ ਇਹਦੀਆਂ ਧਾਰਾਂ ਦਿਖਾ ਦੀਂ, ਫਿਰ ਮੈਂ ਰਾਜੂ ਵਾਲੀ ਦੀਆਂ ਦਿਖਾ, ਦੂਜੀਆਂ ਵੀ ਇਹਦੀਆਂ ਮਾਰਦੀ ਕਰਾਂ।
ਬਹੁਤ ਪੋਲੀ ਧਾਰ।
ਤੇ ਆਹ ਬਾਈ ਰਾਜੂ ਵਾਲੀਆਂ ਹਨਾ। ਤੇ
ਹੋਰ ਛੱਟਾ ਹੈ ਨਹੀਂ ਬਾਈ ਕੋਈ।
ਬਾਕੀ ਬਾਲਟੀਆਂ ਵੱਡੀਆਂ ਹੀ ਰੱਖ ਲਈਆਂ ਦੋਨੇ ਹਨਾ। ਬਾਕੀ ਬਈ ਭਾਅ ਵੀ ਛੋਟੇ ਹੀ ਆ, ਕੋਈ ਇੰਨੇ ਚ ਆਉਂਦਾ ਵੀ ਕੁਛ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂ, ਇੰਨੇ ਬਾਈ ਬਣ ਕੇ ਤਿਆਰ ਵੀ 5-7, 10,000 ਰੁਪਏ ਨਾਲ ਰਲਾਉਣਗੀਆਂ ਹੀ।
ਇਹਨਾਂ ਦੀ ਬਾਕੀ ਜਿਹੜੀਆਂ ਦੂਜੀਆਂ ਵੀ ਦੱਸਦੇ, ਜਿਵੇਂ ਆਹ ਜਿਹੜੀ ਵੱਛੀ ਸੂਈ ਵੀ ਆ ਹਨਾ, ਤੇ ਮੈਂ ਕਹਿੰਦਾ ਜੇ ਵੱਛੀ ਖਰੀਦਣ ਚਲੇ ਜਾਈਏ ਤਾਂ ਉਹ ਵੀ 35-40 ਹਜ਼ਾਰ ਦੀ ਮਿਲਦੀ ਹੈ ਕਿ ਨਹੀਂ?
ਮਿਲਦੀ ਹੈ ਬਾਈ, ਇਹ ਭਾਅ ਨਹੀਂ ਮਿਲਦੇ। ਹਾਂ, ਲੋਕ ਜਿਹੜਾ ਕਹਿੰਦੇ ਸਾਨੂੰ ਸੱਜਰ ਹੀ ਨਹੀਂ ਮਿਲਦੀ, ਉਹ ਬੱਚੇ ਲਾ ਕੇ ਮਿਲਦੀਆਂ।
<laughs>
ਬੱਚੇ ਲੱਗੀਆਂ ਮਿਲਦੀਆਂ, ਬਿਨਾਂ ਬੱਚੇ ਤੋਂ। ਹੁਣ ਬੱਚੇ ਲਾ ਕੇ ਤੇ ਮੈਂ ਵੀ ਪਤਾ ਨੀ ਕਿੰਨੇ ਕੁ ਵੇਚਦਾ।
ਹਾਂ। ਹਨਾ? ਬਾਕੀ ਜਿਵੇਂ ਹੁਣ ਆਹ ਵੱਛੀ ਹੈ ਬਈ ਜਿਹੜੀ ਤੀਜੇ ਨੰਬਰ ਤੇ ਖੜੀ ਹੈ ਹਨਾ, ਐਰ ਸ਼ਹਿਰ ਵਾਂਗੂ ਆ।
ਹਾਂਜੀ।
ਇਹ ਮੇਰੇ ਹਿਸਾਬ ਨਾਲ ਬਈ ਗਾਂਹ ਵਾਲੇ ਸੂਏ ਨੂੰ ਇਹ ਨਿਰੇ ਰੁਪਈਆਂ ਦੀ ਆ, ਥਣ ਭਾਂਡਾ ਜਿਹੜੇ ਹਿਸਾਬ ਨਾਲ।
ਬਾਈ, ਇਹਦੀ ਮੇਰੇ ਕੋਲ ਵੀਡੀਓ ਆਇਓ, ਅੱਜ ਤੋਂ ਇੱਕ 15-20 ਦਿਨ ਪਹਿਲਾਂ ਦੀ ਮੇਰੇ ਕੋਲ ਵੀਡੀਓ ਆ।
ਹਾਂ।
ਜੋ ਸੌਦਾ ਕਰਨ ਲੱਗੇ, ਮੈਂ WhatsApp ਤੇ ਪਾਵਾਂਗੇ ਵੀਡੀਓ ਕਿਸੇ ਨੂੰ।
ਹਾਂ।
ਤੇ ਕੋਈ ਵੈੜ ਪਛਾਣ ਹੀ ਨਹੀਂ ਸਕਦਾ, ਬੰਦੇ ਨੇ ਸਮਾਂ ਭੁੱਖ ਨਾਲ ਹੀ ਰੋਲਤੀ।
ਮਨਜਿੰਦਰ ਬਾਈ, ਜਿਹੜੀ ਤੂੰ ਚਵਾਈ ਕਰੀ ਜਾਂਦਾ ਹਨਾ, ਇਹ ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਆ ਬਾਈ?
ਬਾਈ 4 ਮਹੀਨੇ 10 ਦਿਨਾਂ ਦੀ ਗੱਭਣ ਆ।
ਠੀਕ ਆ ਬਾਈ।
ਚੈੱਕ ਪਾਸ ਆ।
ਜੀ ਬਾਈ।
10 ਕਿਲੋ ਦੁੱਧ ਕੰਡੇ ਵਾਲਾ, ਆਪਾਂ 9 ਦੀ ਗਾਰੰਟੀ ਲਵਾਂਗੇ, ਕੋਈ 8.5 ਕੱਢ ਜਾਏ ਤਾਂ ਆਪਾਂ ਗਾਂ ਫਰੀ ਦੇਵਾਂਗੇ।
ਠੀਕ ਆ ਬਾਈ।
ਹਾਂ।
ਬਾਈ 4.5 ਮਹੀਨੇ ਦੀ ਗੱਭਣ ਚੈੱਕ ਪਾਸ, 9 ਕਿਲੋ ਦੁੱਧ ਤੇ ਕੀ ਭਾਅ ਦੇਣੀ ਆਪਾਂ?
ਹਾਂਜੀ। ਇਹ 47,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਰੋਡ ਬਾਈ।
ਬਸ ਠੀਕ ਆ ਨਾ ਬਾਈ।
ਉਹ ਤਾਂ ਕੀਤੀ ਤਾਂ 48 ਸੀ ਪਹਿਲਾਂ ਤਾਂ, ਪਰ 47 ਦੀ ਕਰ।
ਬਾਈ ਇਹ ਗੱਲ ਕਹਿੰਦਾ ਹੁੰਦਾ ਯਾਰ, ਕੋਈ ਸੱਜਣ ਹਨਾ ਫੋਨ ਲਾਵੇ, ਜਿਵੇਂ ਦੂਜੀਆਂ ਗਾਈਆਂ ਵੀ ਆ ਉਹਨਾਂ ਬਾਰੇ ਕੋਈ ਫੋਨ ਲਾਓ, ਉਹਦੇ ਨਾਲ ਵੀ ਸੌਦਾ ਮਨਜਿੰਦਰ ਰਲੇ ਹੀ ਰਲਦਾ ਹੁੰਦਾ ਕਿ ਨਹੀਂ?
ਇਹ ਤਾਂ ਗੱਲ ਹੈ।
ਹਰੇਕ ਚੀਜ਼ ਮੂੰਹੋਂ ਮੰਗੀ ਨਹੀਂ ਮਿਲਦੀ ਹੁੰਦੀ ਕਿ ਨਹੀਂ? ਤੇ ਜ਼ਿਆਦਾ ਕਸਾਈ ਵੀ ਨਾ ਹੋਵੇ ਵੀ ਐਵੇਂ ਮੈਂ ਇਹ ਗੱਲ ਕਹੀ ਤਾਂ ਅਗਲਾ ਕਹੇ ਬਾਈ ਖਣੀ 35 ਦੀ ਦੇ ਦੂ 40, ਇੰਨੇ ਫਰਕ ਵੀ ਨਹੀਂ, 1000 2000 ਦਾ ਹੁੰਦਾ ਕਿ ਨਹੀਂ?
ਹਾਂ, ਇਹ ਤਾਂ ਗੱਲ।
ਉਹ ਚੱਲ ਆਇਆ ਵੀ ਨੇੜੇ ਵਾਲੇ ਨੂੰ ਬੰਦੇ ਨੂੰ ਉਹਨੂੰ ਕਿਰਾਇਆ ਕਰੂਆ ਘੱਟ ਜਾਂਦਾ ਕਿ ਨਹੀਂ?
ਹਾਂਜੀ।
ਦੂਰ ਵਾਲੇ ਬੰਦੇ ਨਾਲ ਕੋਈ ਉਹੋ ਜਿਹਾ ਫਰਕ
ਆ ਕਿਰਾਏ ਦਾ ਬਾਈ ਚੱਕਰ ਆਈ ਪੈਂਦਾ, ਬਸ ਸਾਡੇ ਕੋਲ ਗੱਡੀਆਂ ਵਾਲੇ ਥੋੜੇ ਪੱਕੇ ਹੁੰਦੇ ਆ, ਉਹ ਕਿਰਾਇਆ ਜਾਇਜ਼ ਲੈਂਦੇ ਆ, ਇੱਕ ਗੱਡੀਆਂ ਬੰਦ ਹੁੰਦੀਆਂ ਵਧੀਆ ਪੈਟਰੋਲ ਲਿਆਉਂਦੇ ਆ।
ਹਾਂ ਹਾਂ, ਵੀ ਉਹ ਕਵਰ ਕਵਰ ਕਰਕੇ ਲੈ ਜਾਂਦੇ ਆ ਆਪਾਂ ਨੂੰ ਹਨਾ।
ਆਮ ਜੇ ਕੋਈ ਬੰਦਾ, ਹਾਂ, ਆਮ ਜੇ ਕੋਈ ਲੋਹੇ ਵਾਲੇ ਨੂੰ ਲਿਆਊਗਾ ਤੇ ਉਹਨੇ ਉੱਤੋਂ ਢੱਕਣੀ ਵੀ ਨਹੀਂ।
ਹਾਂ, ਬਾਕੀ ਜਿਹੜੀਆਂ ਗੱਭਣ ਤੋਕੜ ਦਾ ਬਾਈ ਇਹ ਜਿੰਨਾ ਕਿ ਇਹਨਾਂ ਨੇ ਖਾਣਾ ਉਦੋਂ ਬਾਅਦ ਇਹਨਾਂ ਨੇ ਦੁੱਧ ਦੇਈ ਜਾਣਾ, ਉਦੋਂ ਬਾਅਦ ਚ ਪਸ਼ੂ ਫੇਰ ਤਿਆਰ ਹੋ ਜਾਂਦਾ ਕਿ ਨਹੀਂ?
ਬਾਕੀ ਬਾਈ ਸਾਰੀਆਂ ਗਾਈਆਂ ਵਾ ਕਾਰਗਲ ਦੀਆਂ ਸਾਰੀਆਂ ਸ਼ੌਕੀਨ ਆ। ਕਾਰਗਲ 5-5 ਕਿਲੋ ਪਾ ਦਿਓ ਵੀ ਖਾ ਜਾਣਗੀਆਂ।
ਮਨਜਿੰਦਰ ਆਪਣੇ ਕੋਲ ਜਿਵੇਂ ਪਸ਼ੂ ਜ਼ਿਆਦਾ ਹੋ ਜਾਂਦੇ ਆਪਾਂ ਨੂੰ ਵੇਚਣੇ ਪੈਂਦੇ ਆ, ਆਪਣੇ ਕੋਲ ਜੇ 5-5 4-4 ਦਿਨ ਪਸ਼ੂ ਸਾਂਝੇ ਆਪਣੇ ਕੋਲ ਤਾਂ ਰੰਗ ਬਦਲ ਜਾਂਦਾ ਕਿ ਨਹੀਂ ਹਨਾ?
ਰੰਗ ਬਦਲ ਜਾਂਦਾ ਬਾਈ। ਹਾਂ ਹਾਂ
ਵੀ ਉਹ ਸੇਵਾ ਇਹ ਪੱਠੇ ਟੱਕੇ ਦਾ ਵੀ ਫਰਕ ਆ, ਬਾਕੀ ਦਾਣੇ ਦੱਪੇ ਦਾ ਵੀ ਹਨਾ, ਕਿਉਂਕਿ ਚੰਗਾ ਖਾਣਗੀਆਂ ਫੇਰ ਹੀ ਚੰਗਾ ਦੇਣਗੀਆਂ ਬਾਈ ਕਿ ਨਹੀਂ?
ਹੂੰ। ਬਾਕੀ ਬਾਈ ਸਾਰੇ ਪਸ਼ੂ ਦੁੱਧ ਵਾਲੇ ਕੋਈ ਹੈ ਨਹੀਂ ਆ, ਗੱਭਣ ਆਪਾਂ ਜਾਲ ਲੈ ਕੇ ਥੋੜਾ ਘੱਟ ਖੁਸ਼ ਆ।
ਬਿਲਕੁਲ ਹਨਾ ਬਾਈ।
ਦੁੱਧ ਦਾ ਦੁੱਧ ਡੇਅਰੀ ਪੈਂਦਾ ਵਾ ਨਾਲ, ਖਾਂਦੀਆਂ ਤੇ ਕਿਲੋ 2 ਕਿਲੋ ਵੱਧ ਹੀ ਦਿੰਦੀਆਂ ਉਹਨਾਂ।
ਤੇ ਬਾਈ ਇਹ ਬਾਈ ਕਿੰਨੇ ਚਿਰ ਦੀ ਗੱਭਣ ਚੈੱਕ ਆ ਜਿਹੜੀ ਇਹ?
ਇਹ ਬਾਈ 6 ਮਹੀਨੇ ਤੇ 15 ਦਿਨਾਂ ਦੀ, 15 ਦਿਨਾਂ ਦੀ ਚੈੱਕ ਪਾਸ।
6 ਮਹੀਨੇ, ਇਹਦੇ ਥੱਲੇ ਦੁੱਧ
ਇਹ ਥੱਲੇ ਦੁੱਧ ਹੈਗਾ ਬਾਈ 11-12 ਕਿਲੋ, ਤੇ ਪਰ ਆਪਾਂ 10 ਦੀ ਗਾਰੰਟੀ ਲਵਾਂਗੇ, ਦੁੱਧ 11 ਹੀ ਆ।
ਬਸ ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀਤਾ ਜੀ?
ਇਹਦਾ 52,000 ਚ ਪਹੁੰਚ ਬਾਈ।
ਇਹਦਾ ਵੀ ਬਾਈ ਨੇ 1000 ਘਟਾਤਾ ਹਨਾ। ਤੇ ਕੋਈ ਛੋੜ ਮੰਨ ਲਓ, ਕੋਈ ਛੱਪਾ ਮੰਨ ਲਓ ਕਿ ਨਹੀਂ?
ਜੇ ਕੋਈ ਜੋੜਾ ਲਊਗਾ ਤਾਂ ਆਪਾਂ ਹੋਰ ਕਰ ਦਾਂਗੇ ਮਾਨ ਤਾਨ।
ਬਸ ਠੀਕ ਹੈ ਨਾ ਬਾਈ। ਪਰ ਐ ਬਾਈ ਜਿਵੇਂ ਗਾਈਆਂ ਇਹਨਾਂ ਨੇ, ਕਿਉਂਕਿ ਦੁੱਧ ਵਾਲੇ ਪਸ਼ੂ ਨੂੰ ਲਾਲਚ ਹੁੰਦਾ, ਦਾਣਾ ਪਾਈ ਦਿੰਦਾ ਅਗਲਾ ਜਾ ਕੇ ਕਿ ਨਹੀਂ?
ਹਾਂ,
ਤੇ ਇਹਨਾਂ ਨੇ ਐਂ ਇਹੋ ਜਿਹੀਆਂ ਹੀ ਰਹਿਣਾ ਕਿ ਨਹੀਂ?
ਇਹ ਨਹੀਂ ਰਹਿਣਾ ਬਾਈ।
ਤੇ ਮਹੀਨੇ ਕੁ ਚ ਜਾ ਕੇ ਜਦੋਂ ਇਹਨੇ ਡੇਢ ਮਹੀਨੇ ਪਹਿਲਾਂ ਛੱਡੀਆਂ ਤੇ ਸੋਹਣੀਆਂ ਤਿਆਰ ਹੋ ਜਾਣੀਆਂ ਕਿ ਨਹੀਂ?
ਬਾਈ ਦੁੱਧ ਵਾਲਾ ਪਸ਼ੂ ਜੇ ਕੋਈ ਮਾੜਾ ਮੋਟਾ ਲੱਸੀਆਂ ਬਾਈ, ਲੱਸੀਆਂ ਦੁੱਧ ਵਾਲੇ ਪਸ਼ੂ ਨੇ ਖਾਰ ਮੰਨਣੀ ਆ ਹਨਾ।
ਮੰਨਣੀ ਆ, ਹਾਂ, ਉਹਨੇ ਹੋਈ ਜਾਣਾ ਰਾਜੀ ਹਨਾ।
ਜਿਹੜੇ ਪਸ਼ੂ ਨੇ ਦੁੱਧ ਹੀ ਨਹੀਂ ਦੇਣਾ ਉਹਨੇ ਰਾਜੀ ਹੋਈ ਜਾਣਾ ਬਾਈ।
ਬਾਕੀ ਓਨਾ ਕੁ ਫਰਕ ਆ ਬਾਈ। ਆ ਜਿਵੇਂ 4 ਮਹੀਨੇ ਦੀ ਗੱਭਣ ਦੱਸਿਆ, ਇਹ ਉਨੀ ਕੁ ਉਹ ਜਿਵੇਂ ਹੁਣ ਗਾਂ ਤਿਆਰ ਹੋਣ ਲੱਗ ਗਈ, ਉਹਦਾ ਟਾਈਮ ਚੱਲ ਪਿਆ ਉਹਦਾ ਗਾਂ ਨੂੰ ਕਿ ਨਹੀਂ?
ਹਾਂਜੀ।
ਤੇ ਜਿਵੇਂ ਜਿਵੇਂ ਹੋਈ ਜਾਊਗੀ, ਇਹ ਹੈਗੀ ਆ 6.5 ਮਹੀਨਿਆਂ ਦੀ। ਤੇ ਮਨਜਿੰਦਰ, ਚੈੱਕ ਆਪਣੀਆਂ ਬਾਈ ਹੋਈਆਂ ਵੀਆਂ ਬਾਈ, ਹਨਾ?
ਪਾਸ ਆ ਜੀ।
ਤੇ
ਆ ਇਹਦਾ ਚ ਕਾਲੀ ਜਰਸੀ ਦਾ ਦਿਖਾ ਦਿਓ ਜੀ।
ਹਾਂ, ਆਹ ਦੀ ਦੁੱਧ ਤੁਸੀਂ ਦੇਖ ਲਓ। ਬਾਕੀ ਦੁੱਧ ਲੋ ਬਾਈ ਕਹਿੰਦਾ ਹੁੰਦਾ ਯਾਰ ਆਪਾਂ ਝੂਠ ਬੋਲ ਕੇ ਦੇਣੀ ਨਹੀਂ ਹਨਾ। ਤੁਹਾਨੂੰ ਮੈਂ ਟਾਈਮ ਵੀ ਦਿਖਾ ਦਿੰਦਾ ਵੀਡੀਓ ਦਾ, ਕਈ ਵਾਰੀ ਅੱਗੇ ਪਿੱਛੇ ਪੈਂਦੀ ਵੀ ਆ। 8 ਵੱਜ ਕੇ 10 ਮਿੰਟ ਹੋ ਗਿਆ ਕਿ ਨਹੀਂ? ਤੇ
ਬਾਕੀ ਬਈ ਓਪਰੇ ਘਰ ਦਾ ਪਸ਼ੂ, ਇੱਕ ਅੱਧਾ ਡੰਗ ਕਰਦਾ ਹੀ, ਬਾਲਟੀ ਨਿੱਕੀ ਲੈਣੀ ਤਾਂ ਨਿੱਕੀ ਲੈਣੀ।
ਬਿਲਕੁਲ ਹਨਾ ਬਾਈ।
ਚੋਲੀ।
ਤੇ ਆਹ ਤੁਸੀਂ ਉਹਦਾ ਦੂਸਰੀ ਜਰਸੀ ਦੇਖ ਲਓ।
ਲਓ ਬਾਈ ਜੀ।
ਤੇ ਦੁੱਧ ਦਾ ਤੁਸੀਂ ਮਨਜਿੰਦਰ ਜਿਹੜਾ ਆਪਾਂ ਦੱਸਿਆ ਬਾਈ, ਆਦਾ ਬੰਦਾ ਤੇ ਮਨਜਿੰਦਰ ਬਾਈ, ਜਾਂਦੇ ਜਾਂਦੇ ਆਪਾਂ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਆਪਣਾ।
ਦੁੱਧ ਨੂੰ ਨਾ ਟੈਨਸ਼ਨ ਲਓ ਜੀ, ਹਾਂਜੀ। ਬਾਈ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
ਜੀ ਬਾਈ।
ਤੇ ਨਾਮ ਹੈਗਾ ਮਨਜਿੰਦਰ ਸਿੰਘ, son of Ram Singh. Mobile number 9814440403, 9814340403।
ਤੇ ਮਨਜਿੰਦਰ ਬਾਈ, ਜਿਵੇਂ ਆਪਾਂ ਆਹ ਦੋਨੇ ਹਨਾ ਦੱਸੀਆਂ, ਜਿਵੇਂ ਦੋਨੇ ਸੋਹਣੇ ਨਵੇਂ ਜਿਹੇ ਅੰਗ ਆ ਹਨਾ।
ਹਾਂਜੀ।
ਦੁੱਧ ਇਹਨਾਂ ਥੱਲੇ ਦੋਨਾਂ ਦੇ, ਇਹਦਾ ਵੀ ਜੇ ਕੋਈ ਜੋੜਾ ਕਰੂਗਾ, ਇਹਦਾ ਵੀ ਹੋ ਜੂ ਮਾਣ ਤਾਣ?
ਫੁੱਲ ਮਾਣ ਤਾਣ ਹੋਊਗਾ, ਕੋਈ ਫੋਨ ਲਾਵੇ, ਕੋਈ ਚੱਕਰ ਨਹੀਂਗਾ।
ਬਸ ਜੋੜਾ ਕਰ ਲਵੇ ਉਹਦੇ ਨਾਲ।
ਆਪਾਂ ਤਾਂ ਮੰਨ ਕੇ ਚਲੋ ਜੇ ਸਾਰੀਆਂ ਲੈਣੀਆਂ ਸਾਰੀਆਂ ਰੱਖ ਲਓ, ਇੱਕ ਰੱਖਾਂਗੇ ਫੇਰ ਹੀ ਦੁੱਧ ਵਾਸਤੇ ਘਰੇ। ਉਹ ਅੱਜ ਉਧਰ ਮੱਝ ਹੈਗੀ ਆ।
ਹਾਂ, ਬਾਕੀ ਇਹਦੇ 'ਚ ਇਹ ਹੋ ਜਾਊਗਾ ਨਾ ਬਈ ਜੇ ਕੋਈ ਜੋੜਾ ਲੈਂਦਾ ਏ, ਉਹਦੇ 'ਚ ਤੈਨੂੰ ਕਿਰਾਏ ਦਾ ਫਰਕ ਪੈ ਜਾਣਾ ਨਾ।
ਕਿਰਾਏ ਦਾ ਫਰਕ
ਇੱਕ ਥਾਂ ਜਾਣਗੀਆਂ ਹਨਾ, ਤੇ ਉਹ ਅਗਲੇ ਨੂੰ ਵੀ ਇੱਕ ਗਾਂ 'ਚੋਂ ਕੀਮਤ ਘਟ ਜਾਣੀ ਉਹਦੀ ਕਿ ਨਹੀਂ?
ਸਹੀ ਗੱਲ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।